ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਵੱਲੋਂ ਪੱਤਰਕਾਰਤਾ ਦਿਵਸ ਮੌਕੇ ਜਲਾਲਾਬਾਦ ਵਿੱਚ ਸੈਮੀਨਾਰ। ਪੱਤਰਕਾਰ ਪੜ੍ਹਨ ਲਿਖਣ ਦੀ ਆਦਤ ਨੂੰ ਆਪਣੀ ਜੀਵਨ ਸ਼ੈਲੀ ਦਾ ਹਿੱਸਾ ਬਣਾਉਣ, ਡੀਪੀਆਰਓ ਬਰਾੜ। ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੀ ਫਾਜ਼ਿਲਕਾ ਇਕਾਈ ਵੱਲੋਂ ਅੱਜ ਜਲਾਲਾਬਾਦ ਦੇ ਐਫੀਸ਼ੀਐਂਟ ਕਾਲਜ ਵਿਖੇ ਪੱਤਰਕਾਰਤਾ ਦਿਵਸ ਮਨਾਇਆ ਗਿਆ। ਇਸ ਮੌਕੇ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਡੀਪੀਆਰਓ ਫਾਜ਼ਿਲਕਾ ਭੁਪਿੰਦਰ ਸਿੰਘ ਬਰਾੜ ਮੁੱਖ ਮਹਿਮਾਨ ਵਜੋਂ ਪਹੁੰਚੇ। ਜਾਗਰਣ ਪੰਜਾਬੀ ਦੇ ਜ਼ਿਲ੍ਹਾ ਇੰਚਾਰਜ ਰਿਤਿਸ਼ ਕੁੱਕੜ ਨੇ ਵਿਸ਼ੇਸ਼ ਮਹਿਮਾਨ ਵਜੋਂ ਆਪਣੀ ਹਾਜ਼ਰੀ ਲਗਾਈ। ਸਮਾਗਮ ਦੀ ਸ਼ੁਰੂਆਤ ਜ਼ਿਲ੍ਹਾ ਪ੍ਰਧਾਨ ਮਲਕੀਤ ਸਿੰਘ ਟੋਨੀ ਛਾਬੜਾ ਨੇ ਆਏ ਮਹਿਮਾਨਾਂ ਦਾ ਸਵਾਗਤ ਕਰਕੇ ਕੀਤੀ। ਸੈਮੀਨਾਰ ਨੂੰ ਸੰਬੋਧਨ ਕਰਦਿਆਂ ਟੋਨੀ ਛਾਬੜਾ ਅਤੇ ਹੈਪੀ ਕਾਟਪਾਲ ਨੇ ਕਿਹਾ ਕਿ ਲੋਕ ਮਸਲਿਆਂ ਨੂੰ ਹੱਲ ਕਰਨ ਵਿੱਚ ਪੱਤਰਕਾਰਤਾ ਆਪਣਾ ਅਹਿਮ ਰੋਲ ਅਦਾ ਕਰਦੀ ਹੈ। ਯੂਨੀਅਨ ਦੇ ਬੁਲਾਰੇ ਪਰਮਜੀਤ ਟਾਬਾ ਅਤੇ ਕੁਲਦੀਪ ਸਿੰਘ ਬਰਾੜ ਨੇ ਦੇਸ਼ ਦੇ ਮਹਾਨ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਜੀਵਨ ਨਾਲ ਸੰਬੰਧਿਤ ਪੱਤਰਕਾਰਤਾ ਦੇ ਤੱਥਾਂ ਤੇ ਰੋਸ਼ਨੀ ਪਾਈ। ਉਹਨਾਂ ਪੱਤਰਕਾਰਾਂ ਨੂੰ ਪ੍ਰੇਰਿਤ ਕਰਦੇ ਹੋਏ ਕਿਹਾ ਕਿ ਸਮਾਜ ਵਿੱਚ ਛੋਟੀਆਂ ਖਬਰਾਂ ਵੱਡੇ ਪ੍ਰਭਾਵ ਪੈਦਾ ਕਰ ਸਕਦੀਆਂ ਹਨ, ਇਸ ਲਈ ਹਰ ਪੱਤਰਕਾਰ ਨੂੰ ਜ਼ਿੰਮੇਵਾਰੀ ਨਾਲ ਆਪਣਾ ਕੰਮ ਕਰਨਾ ਚਾਹੀਦਾ ਹੈ। ਉਹਨਾਂ ਜ਼ੋਰ ਦਿੱਤਾ ਕਿ ਖਬਰ ਪ੍ਰਕਾਸ਼ਿਤ ਕਰਨ ਤੋਂ ਪਹਿਲਾਂ ਤੱਥਾਂ ਦੀ ਪੁਸ਼ਟੀ ਕਰਨੀ ਬਹੁਤ ਮਹੱਤਵਪੂਰਨ ਹੈ, ਤਾਂ ਜੋ ਸਮਾਜ ਤੇ ਖਬਰ ਦਾ ਸਕਾਰਾਤਮਕ ਪ੍ਰਭਾਵ ਪਵੇ। ਸਮਾਗਮ ਵਿੱਚ ਮੁੱਖ ਮਹਿਮਾਨ ਭੁਪਿੰਦਰ ਸਿੰਘ ਬਰਾੜ ਨੇ ਪੱਤਰਕਾਰਾਂ ਨੂੰ ਪੜ੍ਹਨ ਲਿਖਣ ਦੀ ਆਦਤ ਨੂੰ ਆਪਣੀ ਜੀਵਨ ਸ਼ੈਲੀ ਦਾ ਹਿੱਸਾ ਬਣਾਉਣ ਦੀ ਸਲਾਹ ਦਿੱਤੀ। ਉਹਨਾਂ ਕਿਹਾ, ਅਜਿਹੇ ਸੈਮੀਨਾਰ ਮੀਡੀਆ ਦੀ ਕਾਰਜ ਕੁਸ਼ਲਤਾ ਨੂੰ ਨਿਖਾਰਨ ਲਈ ਬਹੁਤ ਲਾਭਦਾਇਕ ਹੁੰਦੇ ਹਨ। ਸਮਾਜ ਵਿੱਚ ਸੂਚਨਾ ਦਾ ਸਹੀ ਪ੍ਰਸਾਰਣ ਹੀ ਵਧੀਆ ਪੱਤਰਕਾਰਤਾ ਦੀ ਪਹਿਚਾਣ ਹੈ। ਬਿਨਾਂ ਤੱਥਾਂ ਦੀ ਜਾਂਚ ਕੀਤਿਆਂ ਨਸ਼ਰ ਕੀਤੀਆਂ ਖਬਰਾਂ ਕਈ ਵਾਰ ਨਕਾਰਾਤਮਕ ਪ੍ਰਭਾਵ ਛੱਡਦੀਆਂ ਹਨ। ਭੁਪਿੰਦਰ ਸਿੰਘ ਬਰਾੜ ਨੇ ਅਜਿਹੀਆਂ ਘਟਨਾਵਾਂ ਦਾ ਜ਼ਿਕਰ ਕੀਤਾ, ਜੋ ਗਲੀ ਮੁਹੱਲਿਆਂ ਤੋਂ ਚੱਲ ਕੇ ਮੀਡੀਆ ਦੇ ਮਾਧਿਅਮ ਰਾਹੀਂ ਅੰਤਰਰਾਸ਼ਟਰੀ ਪੱਧਰ ਤੱਕ ਪਹੁੰਚੀਆਂ। ਉਹਨਾਂ ਕਿਹਾ ਕਿ ਮੀਡੀਆ ਸਮਾਜ ਨੂੰ ਸੱਚਾਈ, ਦਿਸ਼ਾ ਅਤੇ ਸਮਰਥਨ ਦੇਣ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ। ਸੈਮੀਨਾਰ ਦੇ ਅੰਤ ਵਿੱਚ ਸਕੱਤਰ ਹਰਪ੍ਰੀਤ ਸਿੰਘ ਮਹਿਮੀ ਨੇ ਸਭ ਦਾ ਧੰਨਵਾਦ ਪ੍ਰਗਟਾਇਆ ਅਤੇ ਪੱਤਰਕਾਰਤਾ ਨੂੰ ਸਮਾਜ ਸੇਵਾ ਦੀ ਸਭ ਤੋਂ ਮਹੱਤਵਪੂਰਨ ਭੂਮਿਕਾ ਵਜੋਂ ਆਖਿਆ। ਸੈਮੀਨਾਰ ਦੇ ਅਖੀਰ ਵਿੱਚ ਆਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ।
ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਵੱਲੋਂ ਅੱਜ ਪ੍ਰੈਸ ਡੇ ਮਨਾਇਆ ਗਿਆ ਜਲਾਲਾਬਾਦ ਦੇ ਵਿੱਚ। ਫਾਜ਼ਿਲਕਾ ਇਕਾਈ ਵੱਲੋਂ ਅਸੀਂ ਇਹ ਪ੍ਰੋਗਰਾਮ ਕੀਤਾ ਹੈ। ਉਹਦੇ 'ਚ ਡੀਪੀਆਰਓ ਫਾਜ਼ਿਲਕਾ ਭੁਪਿੰਦਰ ਬਰਾੜ ਜੀ, ਜੋ ਕਿ ਪਹਿਲਾਂ ਪੱਤਰਕਾਰ ਵੀ ਰਹੇ ਨੇ, ਹੁਣ ਵੀ ਪੱਤਰਕਾਰਾਂ ਨਾਲ ਸੰਬੰਧਿਤ ਉਹਨਾਂ ਕੋਲ ਮਹਿਕਮਾ ਹੈ, ਉਹਨਾਂ ਦੇ ਵਿਚਾਰ ਅਸੀਂ ਜਾਣੇ ਨੇ, ਪੱਤਰਕਾਰਤਾ ਨੂੰ ਕਿਵੇਂ ਬਿਹਤਰ ਬਣਾਇਆ ਜਾ ਸਕਦਾ ਹੈ, ਅੱਜ ਦੀ ਜਿਹੜਾ ਸਮਾਜ ਹੈ ਉਹਦੇ ਵਿੱਚ ਪੱਤਰਕਾਰ ਦਾ ਕੀ ਰੋਲ ਹੋਣਾ ਚਾਹੀਦਾ ਹੈ। ਜਿਵੇਂ ਕਿ ਕਈ ਮੀਡੀਆ ਬਹੁਤ ਫਾਸਟ ਹੋ ਚੁੱਕਿਆ ਹੈ, ਕਈ ਗੱਲਾਂ ਐਸੀਆਂ ਹੋ ਜਾਂਦੀਆਂ ਨੇ ਜਿਹੜੀਆਂ ਬਾਅਦ ਵਿੱਚ ਬਦਲੀਆਂ ਨਹੀਂ ਜਾ ਸਕਦੀਆਂ। ਇਸ ਕਰਕੇ ਪਹਿਲੇ ਪੱਤਰਕਾਰ ਇਸ ਗੱਲ ਨੂੰ ਸੋਚੇ ਕਿ ਅਸੀਂ ਜਿਸ ਗੱਲ ਨੂੰ, ਜਿਸ ਇਨਫੋਰਮੇਸ਼ਨ ਨੂੰ ਅੱਗੇ ਵਧਾ ਰਹੇ ਹਾਂ, ਉਹ ਸਮਾਜ ਵਾਸਤੇ ਕਿੰਨੀ ਕੁ ਫਾਇਦੇਮੰਦ ਹੈ, ਕਿੰਨੀ ਕੁ ਨੁਕਸਾਨਦਾਇਕ ਹੈ। ਇਹੋ ਜਿਹੇ ਕਾਫੀ ਸਾਰੇ ਮੁੱਦੇ ਸੀ ਪੱਤਰਕਾਰਾਂ ਦੇ, ਜਿਹਦੇ ਤੇ ਲੰਬੀ ਚੌੜੀ ਗੱਲਬਾਤ ਹੋਈ ਹੈ। ਕਾਫੀ ਅ, ਬੁਲਾਰਿਆਂ ਨੇ ਆਪਦਾ ਜਿਹੜਾ ਉਹਦੇ ਤੇ ਵਿਚਾਰ ਪ੍ਰਗਟ ਕੀਤੇ ਨੇ।
ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਵੀ ਐਸੇ ਜਿਹੜੇ ਇਵੈਂਟ ਅਸੀਂ ਕਰਦੇ ਰਹੀਏ।
ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਜ਼ਿਲ੍ਹਾ ਕੌਂਸਲ ਵੱਲੋਂ ਜਿਹੜਾ ਇੱਕ ਪ੍ਰੈਸ ਡੇ ਤੇ ਸਾਦਾ ਸਮਾਗਮ ਕਰਾਇਆ ਗਿਆ ਹੈ। ਅੱਜ ਦੇ ਮੁੱਖ ਮਹਿਮਾਨ ਜ਼ਿਲ੍ਹਾ ਲੋਕ ਸੰਪਰਕ ਅਫਸਰ ਸਰਦਾਰ ਭੁਪਿੰਦਰ ਸਿੰਘ ਬਰਾੜ ਸਨ ਔਰ ਬਹੁਤ ਹੀ ਵਧੀਆ ਪੱਤਰਕਾਰਤਾ ਤੇ ਇੱਕ ਵਿਚਾਰ ਚਰਚਾ ਹੋਈ ਹੈ। ਇਹ ਦਿਨ ਜਿਹੜਾ ਹੈਗਾ ਹੈ, ਉਹ ਸੋਲਾਂ ਨਵੰਬਰ ਉੱਨੀ ਸੌ ਛਿਆਹਠ ਤੋਂ ਮਨਾਉਣਾ ਸ਼ੁਰੂ ਹੋਇਆ। ਪ੍ਰੈਸ ਕਾਉਂਸਲ ਆਫ ਇੰਡੀਆ ਵੱਲੋਂ ਇਹ ਤੈਅ ਕੀਤਾ ਗਿਆ ਕਿ ਪੱਤਰਕਾਰਤਾ ਦੇ ਵਿੱਚ ਅ, ਲੋਕਾਂ ਦੀਆਂ ਸਮੱਸਿਆਵਾਂ ਨੂੰ ਲੋਕ ਲੈ ਕੇ, ਲੋਕ ਮੁੱਦਿਆਂ ਨੂੰ ਲੈ ਕੇ ਜਿਹੜਾ ਅ, ਵਧੀਆ ਪੱਤਰਕਾਰ ਜਿਹੜਾ ਵਿਚਰਦਾ ਹੈ ਜਾਂ ਲੋਕ ਮੁੱਦਿਆਂ ਨੂੰ ਚੱਕਦਾ ਹੈ ਔਰ ਸਰਕਾਰ ਨੂੰ ਸ਼ੀਸ਼ਾ ਦਿਖਾਉਣ ਦਾ ਕੰਮ ਕਰਦਾ ਹੈ, ਉਹਨਾਂ ਲਈ ਪੁਰਸਕਾਰਾਂ ਦਾ ਵੀ ਐਲਾਨ ਇਸ ਦਿਨ ਤੋਂ ਕੀਤਾ ਗਿਆ। ਔਰ ਅੱਜ ਦੇ ਦਿਨ ਤੇ ਜਿਹੜਾ ਅ, ਇੱਕ ਅਸੀਂ ਮਾਣ ਮਹਿਸੂਸ ਕਰ ਸਕਦੇ ਹਾਂ ਕਿ ਪੱਤਰਕਾਰਾਂ ਦਾ ਵੀ ਇੱਕ ਦਿਨ ਹੈ ਔਰ ਇਹਦੇ ਤੇ ਇਹ ਜਿਹੜੀਆਂ ਪੱਤਰਕਾਰਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਤੇ ਵਿਚਾਰ ਚਰਚਾ ਹੋਈ ਔਰ ਖਾਸ ਤੌਰ ਤੇ ਪੱਤਰਕਾਰਾਂ ਨੇ ਇਸ ਗੱਲ ਤੇ ਵਿਚਾਰ ਚਰਚਾ ਕੀਤੀ ਕਿ ਸਾਨੂੰ ਕਿਸ ਤਰ੍ਹਾਂ ਦੀਆਂ ਖਬਰਾਂ ਲਾਉਣੀਆਂ ਚਾਹੀਦੀਆਂ ਨੇ, ਕਿਸ ਤਰ੍ਹਾਂ ਦੀਆਂ ਖਬਰਾਂ ਨਹੀਂ ਲਾਉਣੀਆਂ ਚਾਹੀਦੀਆਂ। ਔਰ ਸਭ ਤੋਂ ਜਿਹੜਾ ਅਹਿਮ ਅ, ਮੁੱਦਾ ਜਿਹੜਾ ਉਹ ਉੱਭਰ ਕੇ ਸਾਹਮਣੇ ਆਇਆ ਕਿ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਕਾਰਪੋਰੇਟ ਸੈਕਟਰ ਹੈ, ਉਹਦਾ ਕਬਜ਼ਾ ਹਰ ਫੀਲਡ ਤੇ ਹੈ। ਇਸੇ ਤਰ੍ਹਾਂ ਮੀਡੀਆ ਫੀਲਡ ਤੇ ਵੀ ਕਾਰਪੋਰੇਟ ਸੈਕਟਰ ਦਾ ਜਿਹੜਾ ਕਬਜ਼ਾ ਹੋਣ ਜਾ ਰਿਹਾ, ਹੋ ਚੁੱਕਿਆ ਹੈ। ਉਹਨੂੰ ਲੈ ਕੇ ਜਿਹੜੇ ਸਾਡੇ ਪੱਤਰਕਾਰ ਭਾਈਚਾਰਾ ਹੈ, ਉਹਨੂੰ ਬੜਾ ਸੁਚੇਤ ਰਹਿ ਕੇ ਕੰਮ ਕਰਨਾ ਪਏਗਾ ਤਾਂ ਕਿ ਅਸੀਂ ਕਿਤੇ ਕਾਰਪੋਰੇਟ ਸੈਕਟਰ ਦੇ ਅਧੀਨ ਆ ਕੇ ਪੱਤਰਕਾਰਤਾ ਜੇਕਰ ਕਰਾਂਗੇ ਤਾਂ ਲੋਕ ਮੁੱਦਿਆਂ ਦੀ ਗੱਲ ਨਹੀਂ ਕਰ ਸਕਾਂਗੇ। ਔਰ ਸਾਰੇ ਪੱਤਰਕਾਰਾਂ ਨੇ ਅਹਿਦ ਲਿਆ ਹੈ ਕਿ ਅੱਜ ਦੇ ਦਿਨ ਤੇ, ਕਿਉਂਕਿ ਅੱਜ ਦਾ ਦਿਨ ਇਸ ਕਰਕੇ ਵੀ ਅਹਿਮ ਹੈ ਕਿ ਸੋਲਾਂ ਨਵੰਬਰ ਨੂੰ ਜਿਹੜਾ ਕਰਤਾਰ ਸਿੰਘ ਸਰਾਭਾ ਦਾ ਉਹ ਸ਼ਹੀਦੀ ਦਿਨ ਹੈ ਔਰ ਉਹਨਾਂ ਦਾ ਜਿਹੜਾ ਸ਼ਹੀਦੀ ਦਿਨ ਵੀ ਪੱਤਰਕਾਰਤਾ ਨਾਲ ਜੁੜਿਆ ਹੋਇਆ ਹੈ। ਸਭ ਤੋਂ ਛੋਟੀ ਉਮਰ ਦੇ ਉਹ ਮਹਾਨ ਸ਼ਹੀਦ, ਸ਼੍ਰੋਮਣੀ ਸ਼ਹੀਦ ਕਰਤਾਰ ਸਿੰਘ ਸਰਾਭਾ, ਜਿਸ ਨੂੰ ਅਹ, ਭਗਤ ਸਿੰਘ ਆਪਣਾ ਗੁਰੂ ਮੰਨਦੇ ਸੀ ਔਰ ਉਹਨਾਂ ਨੇ ਵੀ ਦੀ ਜਿਹੜੀ ਗਦਰ ਅਖਬਾਰ ਸੀ, ਉਹਨਾਂ ਦੇ ਉਹ ਬਕਾਇਦਾ ਸੰਪਾਦਕ ਰਹੇ। ਉਹਨਾਂ ਨੇ ਉਸ ਅਖਬਾਰ ਦੇ ਵਿੱਚ ਕੰਮ ਕੀਤਾ ਔਰ ਦੇਸ਼ ਦੀ ਆਜ਼ਾਦੀ ਲਿਆਉਣ ਦੇ ਵਿੱਚ ਉਹਨਾਂ ਨੇ ਅਹਿਮ ਭੂਮਿਕਾ ਨਿ- ਨਿਭਾਈ ਔਰ ਉਹਦੇ ਵਿੱਚ ਗਦਰ ਪਾਰਟੀ ਦੇ ਅਖਬਾਰ ਦਾ ਇੱਕ ਅਹਿਮ ਸਥਾਨ ਸੀ। ਇਸ ਕਰਕੇ ਅੱਜ ਦੇ ਦਿਨ ਤੇ ਸਮੂਹ ਪੱਤਰਕਾਰਾਂ ਨੇ ਇਹ ਇੱਕ ਗੱਲ ਦਾ ਅਹਿਦ ਲਿਆ ਹੈ ਕਿ ਉਹ ਵੱਧ ਤੋਂ ਵੱਧ ਸਵੈ ਪੜਚੋਲ ਵੀ ਕਰਨਗੇ, ਵੱਧ ਤੋਂ ਵੱਧ ਪੜ੍ਹਨਗੇ ਵੀ ਔਰ ਲੋਕ ਮੁੱਦਿਆਂ ਨੂੰ ਲੈ ਕੇ ਉਹ ਪੱਤਰਕਾਰਤਾ ਕਰਨਗੇ।
ਹਾਂਜੀ ਬਰਾੜ ਸਾਹਿਬ, ਅੱਜ ਪ੍ਰੈਸ ਡੇ ਮਨਾਇਆ ਗਿਆ ਜਲਾਲਾਬਾਦ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਵਧਾਈ ਦਿੰਦਾ ਹਾਂ ਸਾਰੇ ਹੀ ਮੀਡੀਆ ਸਾਥੀਆਂ ਨੂੰ ਅੱਜ ਦੇ ਪ੍ਰੈਸ ਦਿਵਸ ਦੀਆਂ ਔਰ ਬਹੁਤ ਸਾਰਥਕ ਉਪਰਾਲਾ ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਜਲਾਲਾਬਾਦ ਚੈਪਟਰ ਵੱਲੋਂ ਕੀਤਾ ਗਿਆ, ਪ੍ਰਧਾਨ ਸਾਹਿਬ ਛਾਬੜਾ ਸਾਹਿਬ ਔਰ ਪੂਰੀ ਇਹਨਾਂ ਦੀ ਟੀਮ ਵੱਲੋਂ, ਪੂਰੇ ਜ਼ਿਲ੍ਹੇ ਵੱਲੋਂ, ਕਿ ਇੱਕ ਮਿਲ ਬੈਠਣ ਦਾ ਉਪਰਾਲਾ, ਇੱਕ ਸਾਰਥਕ ਚਰਚਾ ਦਾ ਉਪਰਾਲਾ ਕੀਤਾ ਗਿਆ। ਔਰ ਇਸ ਤਰ੍ਹਾਂ ਦੇ ਜਦ ਅਸੀਂ ਉਪਰਾਲੇ ਮੀਡੀਆ ਦੇ ਜਗਤ 'ਚ ਕਰਾਂਗੇ ਤੇ ਮੀਡੀਆ ਦੀ ਜਿਹੜੀ ਕਾਰਜ ਕੁਸ਼ਲਤਾ ਹੈ ਸਾਡੇ ਜਰਨਲਿਸਟ ਦੀ, ਉਹ ਵੀ ਵਧੇਗੀ ਔਰ ਜਿਹੜੇ ਫੀਲਡ 'ਚ ਸਾਡੇ ਜਰਨਲਿਸਟ ਕੰਮ ਕਰਦੇ ਆ, ਉਹਨਾਂ ਦੀ ਸਮੱਸਿਆਵਾਂ, ਉਹਨਾਂ ਦੇ ਜਿਹੜੇ ਹੁਨਰ ਨਿਖਾਰ ਵਿੱਚ ਵੀ ਇਹਦੇ ਨਾਲ ਬਿਹਤਰ ਹੋ ਪਾਏਗਾ। ਸੋ ਬਹੁਤ ਵਧੀਆ ਉਪਰਾਲਾ, ਮੈਂ ਇੱਕ ਵਾਰ ਫਿਰ ਤੋਂ ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਔਰ ਸਮੁੱਚੇ ਜਿਹੜੇ ਸਾਡੇ ਪੱਤਰਕਾਰ ਭਾਈਚਾਰਾ ਹੈ, ਮੈਂ ਵੀ ਇੱਕ ਪੱਤਰਕਾਰ ਹਾਂ ਔਰ ਉਹਨਾਂ ਸਾਰਿਆਂ ਨੂੰ, ਕਿਉਂਕਿ ਇੱਕ ਡੀਪੀਆਰਓ ਦਾ ਕੰਮ ਇੱਕ ਲੇਖਣੀ ਨਾਲ ਸੰਬੰਧਿਤ ਹੈ ਤੇ ਜਿਹੜੇ ਵੀ ਸੱਜਣ ਲੇਖਣ ਕਾਰਜ ਨਾਲ ਜੁੜੇ ਹੋਏ ਆ, ਮੈਂ ਉਹਨਾਂ ਨੂੰ ਪੱਤਰਕਾਰ ਹੀ ਮੰਨਦਾ, ਤਾਂ ਉਹਨਾਂ ਸਾਰੇ ਹੀ ਪੱਤਰਕਾਰ ਬੰਧੂਆਂ ਨੂੰ ਮੈਂ ਅੱਜ ਦੇ ਇਸ ਦਿਨ ਦੀ ਵਧਾਈ ਦਿੰਦਾ। ਧੰਨਵਾਦ ਜੀ।